ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਵੀ ਬਹੁਤ ਸੋਹਣਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਉਸਤਤੀ ਦੇ ਵਿੱਚ ਬਿਆਨ ਕਰਦਾ। ਉਹ ਕਹਿੰਦਾ, ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ, ਖੇਡ ਸ਼ਿਕਾਰ ਮਾਣਦੇ ਮੌਜ ਐ, ਕਰਕੇ ਤਿਆਰ ਸਿੰਘਾਂ ਦੀ ਫੌਜ ਐ, ਆਹੂ ਲਾਤੇ ਮੁਗਲਾਂ ਦੇ, ਚਾਰ ਲੜਾਈਆਂ ਲੜੀਆਂ, ਛੱਕੇ ਛੁਡਾਤੇ ਮੁਗਲਾਂ ਦੇ। ਮੈਂ ਗੱਲ ਕਰਾਂਗਾ, ਅੱਜ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਥੇ ਇਕੱਤਰ ਹੋਏ ਹਾਂ। ਸਾਡੇ ਪਿੱਛੇ ਰੀਜ਼ਨ ਕੀ ਰਿਹਾ ਕਿ ਅਸੀਂ ਆਪਣਾ ਸਟੈਂਡ ਪ੍ਰੋਪਰਲੀ ਨਹੀਂ ਲੈ ਪਾ ਰਹੇ, ਅਸੀਂ ਇੱਥੇ ਕਿਉਂ ਇਕੱਤਰ ਹੋਏ ਹਾਂ, ਉਸ ਦੀ ਗੱਲ ਕਰੀਏ। ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਜਦ ਇਹ ਪੰਥ ਚਲਾਇਆ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਜਦ ਮਹਾਰਾਜ ਆਪ ਇਸ ਧਰਤੀ ਦੇ ਉੱਤੇ ਆਏ ਤੇ ਮਹਾਰਾਜ ਨੇ ਸਭ ਤੋਂ ਭਗਤੀ ਵਾਲਾ ਰਸਤਾ ਦੱਸਿਆ, ਸਭ ਨੂੰ ਭਗਤੀ ਦੀ ਰਸਤਾ ਦੱਸਿਆ ਕਿ ਕਿਸ ਤਰ੍ਹਾਂ ਅਕਾਲ ਪੁਰਖ ਦੀ ਪ੍ਰਾਪਤੀ ਹੋਵੇ। ਫਿਰ ਛੇਵੇਂ ਜਾਮੇ ਵਿੱਚ ਆ ਕੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮੀਰੀ ਤੇ ਪੀਰੀ ਇਕੱਠੇ ਕਰਕੇ ਸੰਤ ਸਿਪਾਹੀ ਇਕੱਠਾ ਕਰ ਦਿੱਤਾ, ਜਿਸ ਨੇ ਸਮੇਂ ਦੇ ਹੁਕਮਰਾਨ ਦੇ ਨੱਕ ਦੇ ਵਿੱਚ ਦਮ ਨਹੀਂ ਰਹਿਣ ਦਿੱਤਾ। ਸੋਨੇ ਲੋਹੇ ਦੇ ਚਣੇ ਜਿਹੜੇ ਸੀ ਚਬਵਾ ਦਿੱਤੇ। ਜਿਹੜਾ ਕਹਿੰਦਾ ਸੀ ਸਿੱਖ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਪਤਾ ਲੱਗ ਗਿਆ ਸਿੱਖਾਂ ਦੀ ਤਾਕਤ ਕੀ ਹੈ। ਫਿਰ ਉਸ ਤੋਂ ਬਾਅਦ 10ਵੇਂ ਜਾਮੇ ਵਿੱਚ ਖਾਲਸਾ ਬਣਾਇਆ। ਖਾਲਸਾ ਸਿਰਜ ਕੇ ਮਹਾਰਾਜ ਨੇ ਇੱਕ ਕੌਮ ਪ੍ਰਗਟ ਕੀਤੀ, ਜਿਸ ਕੌਮ ਨੂੰ ਹੋਰ ਕੋਈ ਨਹੀਂ ਹਰਾ ਪਾਇਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਵਿੱਚ ਇਹੋ ਜਿਹਾ ਰਾਜ ਬਣਾਇਆ ਸੀ, ਜਿਸ ਰਾਜ ਵਿੱਚ ਕਦੇ ਕਿਸੇ ਨੂੰ ਫਾਂਸੀ ਨਹੀਂ ਸੀ ਹੋਈ, ਜਿਸ ਰਾਜ ਦੇ ਵਿੱਚ ਕਦੇ ਕੋਈ ਇਨਸਾਫ ਲਈ ਸੀ ਨਹੀਂ ਭਟਕਿਆ। ਕਿਉਂ? ਕਿਉਂਕਿ ਉਹ ਹਲੀਮੀ ਰਾਜ ਸੀਗਾ, ਜਿਸ ਰਾਜ ਦੇ ਵਿੱਚ ਹਰ ਇੱਕ ਨੂੰ ਰਿਸਪੈਕਟ ਮਿਲਦੀ ਸੀ। ਅੱਜ ਅਸੀਂ ਆਪਣੇ ਮੁੱਢਲੇ ਸਿਧਾਂਤ ਤੋਂ ਭਟਕ ਗਏ ਹਾਂ, ਆਪਣੇ ਧੁਰ ਤੋਂ ਭਟਕ ਗਏ ਹਾਂ। ਜੇ ਉਸ ਧੁਰ ਨਾਲ ਵਾਪਸ ਜੁੜ ਜਾਈਏ ਤੇ ਸਾਨੂੰ ਮੋਰਚੇ ਲਾਉਣ ਦੀ ਕੋਈ ਲੋੜ ਨਹੀਂ ਪਏਗੀ। ਅਸੀਂ ਫਿਰ ਇਨਸਾਫ ਲਈ ਕਦੇ ਨਹੀਂ ਲੜਾਂਗੇ ਜੇ ਅਸੀਂ ਆਪਣੇ ਮੁੱਢ ਨਾਲ ਜੁੜ ਜਾਈਏ। ਆਓ ਸ਼ਕਤੀ ਤੇ ਭਗਤੀ ਦੋਵੇਂ ਸਿਧਾਂਤ ਨਾਲ ਜੁੜੀਏ। ਜਿੱਥੇ ਮੀਰੀ ਨੂੰ ਮੰਨਣਾ, ਉਹਦੇ ਨਾਲ ਨਾਲ ਪੀਰੀ ਨੂੰ ਮੰਨੀਏ। ਸੋ ਇਤਨੀਆਂ ਕੁ ਬੇਨਤੀ ਪ੍ਰਵਾਨ ਕਰਨੀ, ਗੱਜ ਵੱਜ ਕੇ ਫਤਿਹ ਗਜਾਉਣੀ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।